ਸੁਖਵੀਰ ਸਿੰਘ ਬਾਦਲ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਪੰਜਾਬ ਬਚਾਓ ਯਾਤਰਾ ਦਾ ਦੌਰਾ ਕੀਤਾ ਜਾ ਰਿਹਾ ਹੈ ਤੇ ਜਿਹੜੀ ਯਾਤਰਾ ਕੱਢਣ ਦੌਰਾਨ ਪੰਜਾਬ ਸਰਕਾਰ ਤੇ ਪਲਟਵਾਰ ਵੀ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਇੱਕ ਨੌਜਵਾਨ ਦੇ ਵੱਲੋਂ ਸੁਖਵੀਰ ਸਿੰਘ ਬਾਦਲ ਦੀ ਗੱਡੀ ਨੂੰ ਰੋਕਿਆ ਗਿਆ ਤੇ ਜਿਸ ਦੌਰਾਨ ਇੱਕ ਨੌਜਵਾਨ ਨੇ ਸਵਾਲ ਪੁੱਛੇ ਤੇ ਕਿਹਾ ਕਿ ਬਾਦਲ ਸਾਹਿਬ ਜੀ ਤੁਸੀਂ ਪਹਿਲਾਂ ਕਿਉਂ ਨਹੀਂ ਫਿਰੋਜ਼ਪੁਰ ਦਾ ਦੌਰਾ ਕੀਤਾ ਤੇ ਹੁਣ ਪੰਜਾਬ ਚਾਓ ਯਾਤਰਾ ਦੇ ਦੌਰਾਨ ਉਸ ਨੌਜਵਾਨ ਦੇ ਬਲੋ ਬੇਅਤ ਬੀਨ ਨੂੰ ਲੈ ਕੇ ਵੀ ਕੁਝ ਸਵਾਲ ਹੈ ਜਿਹੜੇ ਸੁਖਵੀਰ ਸਿੰਘ ਬਾਦਲ ਨੂੰ ਕੀਤੇ ਗਏ ਹੋਰ ਕੀ ਕਹਿਣਾ ਹੈ ਉਸ ਨੌਜਵਾਨ ਦਾ ਸੁਣਦੇ ਆ ਮੇਰਾ ਨਾਮ ਬ੍ਰਿਮ ਸਿੰਘ ਹੈ ਬ੍ਰਿਮ ਸਿੰਘ ਵੀ ਹੁਣੇ ਹੁਣੇ ਜਿਹੜਾ ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ ਪਹਿਲਾਂ ਆਪਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਬੇ ਵਧੀਆ ਉਪਰਾਲਾ ਹੈ ਪਰ ਸਾਨੂੰ ਇਹ ਦੱਸੋ ਵੀ ਸਾਡੇ ਫਰੋਹੇ ਪਰ ਤੁਸੀਂ 5 ਸਾਲ ਤੁਸੀਂ ਸਾਡੇ ਮੌਜੂਦਾ ਐਮਪੀਏ 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ ਉਹ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ ਹੈ ਵੀ ਸਾਡੇ ਕੋਲ ਇਨਾ ਟਾਈਮ ਨਹੀਂ ਹੁੰਦਾ ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ ਕਿੰਦੇ ਤੋਂ ਪੰਜਾਬ ਵੇ ਜਾਣਾ ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ ਅ디 ਉਹਨਾਂ ਨੇ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ ਕਹਿੰਦੇ ਇਹ ਚਿੱਟਾ ਕਿਹਨੇ ਲੈ ਕੇ ਆਂਦਾ ਜੇ ਤੁਸੀਂ ਕਹਿੰਦੇ ਜੇ ਇਹੀ ਪੰਜਾਬ ਬਚਾਉਣਾ ਅਸੀਂ ਜਿਹੜਾ ਬੇਬਦ ਬੇਅਦਬੀਆਂ ਹੋਈਆਂ ਨੇ ਉਹ ਕਿੰਦੀ ਸਰਕਾਰ ਚ ਹੋਈਆਂ ਨੇ ਗੈਂਗਸਟਰਵਾਦ ਆਇਆ ਉਹ ਕਿੰਨਾਂ ਦੀ ਸਰਕਾਰ ਚ ਆਇਆ ਆਪਾਂ ਪੰਜਾਬ ਬਚਾਉ ਕਿੰਦੇ ਤੋਂ ਕਰਨਾ ਹੈ ਰੇਤਾ ਦਾ ਜਿਹੜਾ ਘਟਾਲਾ ਸਾਰਾ ਕੁਝ ਹੋਇਆ ਕਿੰਨਾਂ ਦੀ ਸਰਕਾਰ ਚ ਹੋਇਆ ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਇਹ ਸਿਰਫ ਇੱਕ ਛੜਿਆੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ ਇਲੈਕਸ਼ਨ ਨੇੜੇ ਆ ਗਏ ਨੇ ਲਾਣੇ ਸ਼ੁਰੂ ਕਰਤੇ ਜਦੋਂ ਅਸੀਂ ਪੁੱਛਿਆ ਉਹਨਾਂ ਨੇ ਪਿੱਛੇ ਮਾਈਕ ਚੱ ਕੋਈ ਏਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦੋਂ ਸਾਹ ਤੋਂ ਕੋਈ ਫੇਕ ਹੈ ਸਾਰਾ ਕੁਝ ਤਾਂ ਕਿੰਨਾ ਸਮਾਂ ਹੋ ਗਿਆ ਸੁਨੀਲ ਬਾਦਲੇ ਕਿ ਨਹੀਂ ਬੜੇ ਆ ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਿਹਾ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ ਉਹ 5 ਸਾਲ ਚਾਹੀ ਨਹੀਂ ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ ਉਹ ਵੀ ਕਟ ਤੋਂ ਕਟ ਸਾਲ ਬਾਅਦ ਆਏ ਸੀ ਉਹ ਵੀ ਬਾਰਿਸ਼ ਹੋ ਗਈ ਬਾਰਿਸ਼ ਦੇ ਵਿੱਚੋਂ ਅੱਧ ਦੇ ਵਿੱਚ ਕਾਰੀਓ ਕੈਂਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ ਭਰੋਇ ਪ੍ਰਵਾਸੀਆਂ ਦਾ ਧੰਨਵਾਦ ਕਰਨ ਲਈ ਐਮਪੀ ਕੋਟੇ ਦੇ ਵਿੱਚ ਹੰਦ ਹੁੰਦੇ ਆ ਪ੍ਰੋਸਪਰ ਦੇ ਐਮਪੀ ਨੇ ਸੁਪੀਰ ਸਿੰਘ ਵਾਲੋ ਕੋਈ ਫੰਡ ਦਿੱਤਾ ਕਿ ਫਰੋਜ਼ ਪਰਮਾਤਿਆਂ ਨੂੰ ਬਿਲਕੁਲ ਜਿਨੀ ਇੱਕ ਵੀ ਫੰਡ ਨਹੀਂ ਆਇਆ ਪਰੋਇਬਰ ਨੂੰ ਇਹ ਤੋਂ ਤਾਂ ਕਿ ਜਿਹੜਾ ਪੀਜੀਆਈ ਸੈਟੇਲਾਈਟ ਸੈਂਟਰ ਆਣਾ ਸੀ ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਕਿ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ ਉਹਨੂੰ ਬਣਾਇਆ ਜਾਵੇ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ ਉਹ ਵੀ ਨਹੀਂ ਕਿਹਾ ਬਾਦਲ ਉਹਨਾਂ ਦੀ ਦੇਣ ਆ ਜਿਹੜੀ ਪੀਜੀ ਆ ਜੀ ਨਹੀਂ ਜੀ ਨਹੀਂ ਜਿਹੜੇ ਕੇਂਦਰ ਮੰਤਰੀ ਹਰ ਸਿਮਰਤ ਗੌਰ ਬਾਦਲ ਨਹੀਂ ਉਹ ਤਾਂ ਚਾਕੇ ਬਠਿੰਡੇ ਲੈ ਚੱਲੇ ਸੀ ਉਹਨਾਂ ਤੋਂ ਤਾਂ ਮਸਾ ਵੇਚਾ ਕੇ ਬਰੋਈਪੁਰ ਲਿਆਂਦਾ ਗਿਆ ਸੀ ਉਹ ਤੁਸੀਂ ਲਿਆਂਨ ਦੀ ਗੱਲ ਛੱਡੋ ਉਹ ਤਾਂ ਲੈ ਚੱਲੇ ਸੀ ਇੱਥੋਂ ਦਿੱਲੀ ਕੋਤਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰੀਗੇ ਤੁਸੀਂ ਸੀਪੀਸੀ ਤੋੜਤੀ ਥੋੜੀ ਕਦੋਂ ਜਾਗੋਗੇ ਤੁਸੀਂ ਕਦੋਂ ਤੱਕ ਤੁਸੀਂ ਇੰਨੀ ਦਿੱਲੀ ਵਾਲੇ ਦੇ ਮਗਰ ਲੱਗੋਗੇ ਆਪਣੀ ਕੌਮ ਦੀ ਜਥੇਬੰਦੀ 103 ਸਾਲ ਪੁਰਾਣੀ ਜਥੇਬੰਦੀ ਤੁਹਾਡੇ ਖੂਨ ਪਸੀਨੇ ਨਾਲ ਤੁਹਾਡੇ ਬਜ਼ੁਰਗਾਂ ਦੀ ਬੜਾ ਹੀ ਜਥੇਬੰਦੀ ਨੂੰ ਆਪਾਂ ਪਿੱਛੇ ਕਰ ਗਿਆ ਆਪਾਂ ਉਹਨਾਂ ਲੋਕਾਂ ਦੇ ਗੱਲਾਂ ਚਾਜਣੇ ਆ ਜਿਹੜੇ ਆਪਣੇ ਕੌਮ ਦੇ ਵਿੱਚ ਗद्दार ਪੈਦਾ ਹੋ ਗਏ ਆ ਜਿਹੜੇ ਸ਼ਕਲ ਦਿਖਾਉਣਗੇ ਅਸੀਂ ਸਿੱਖੇ ਪਰੰਦਰ ਕੌਮ ਦੇ ਦੁਸ਼ਮਣ ਹੈ ਉਹ ਲੋਕ ਜਿਨ੍ਹਾਂ ਨੇ ਕੋਈ ਨਿਸ਼ਾਨਾ ਸੀ ਕਿ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਕੌਮ ਦੀ ਕੌਮ ਦੀ ਜਿਹੜੀ ਤਾਕਤ ਕਮਜ਼ੋਰ ਕਰਦੇ ਉਹ ਜਥੇਬੰਦੀ ਕੌਮ ਕਮਜ਼ੋਰ ਕਰਦੇ ਅੱਜ ਅਮਰੀਕਾ ਦੁਨੀਆ ਤੇ ਰਾਜ ਕਰ ਰਿਹਾ ਹੈ ਕਿਉਂ ਕਰ ਰਿਹਾ ਉਹਨਾਂ ਦੀ ਫੌਜ ਤਕੜੀ ਹੈ ਅਕਾਲੀ ਦਲ ਤੁਹਾਡੀ ਫੌਜ ਹੈ ਪੰਜਾਬ ਦੀ ਫੌਜ ਹੈ ਕੌਮ ਦੀ ਫੌਜ ਹੈ ਅਕਾਲੀ ਦਲ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਆ ਜੇ ਤੁਸੀਂ ਨਾ ਵਾਪਸ ਆਪਣੀ ਪਾਰਟੀ ਲਿਆਂਦੀ ਪੰਜਾਬ ਨੂੰ ਬਚਾਉਣ ਵਾਲਾ ਕੋਈ ਨਹੀਂ ਹੋਊਗਾ ਆ ਦਿੱਲੀ ਵਾਲਿਆਂ ਨੇ ਨਹੀਂ ਬਚਾਉਣਾ ਉਹਨਾਂ ਨੂੰ ਤਾਂ ਹੁਕਮ ਦਿੱਲੀੋਂ ਆਉਂਦੇ ਆ ਉਹਨਾਂ ਦਾ ਕੋਈ ਤੁਹਾਡੇ ਦਾ ਕੀ ਲਗਾਏ ਅਸੀਂ ਜਿਉਣਾ ਮਰਨਾ ਇੱਥੇ ਹੈ ਸਾ ਪ੍ਰਕਾਸ਼ ਸਿੰਘ ਜੀ ਬਾਦਲ ਦੇਖੋ ਕਿੰਨੀ ਸੇਵਾ ਕੀਤੀ ਪੰਜਾਬ ਦੀ ਉਹਨਾਂ ਨੇ 70 ਸਾਲ ਅੱਜ ਜੋ ਵੀ ਚਿਹਰੇ ਤੇ ਖੁਸ਼ੀਆਂ ਜੋ ਤਰੱਕੀ ਹੈ ਜੋ ਹਾਈਵੇ ਹੈ ਥਰਮਲ ਪਲਾਂਟ ਹੈ ਬਿਜਲੀ ਦੇ ਵੱਡੇ ਵੱਡੇ ਡੈਮ ਹਨ ਉਹਨੋਂ ਨਾਲ ਅਕਾਲੀ ਦਲ ਐਸ ਕਰਕੇ ਆਓ ਪੰਜਾਬ ਨੂੰ ਬਚਾਈਏ ਬਹੁਤ ਲੇਟ ਹੋ ਜਾਊਗਾ ਇਹਨਾਂ ਜਿਹੜੇ ਵੀ ਆਉਂਦੇ ਆ ਵਸੀ ਸਾਨੂੰ ਮੌਕਾ ਦੇ ਦਿਓ ਇਹਨੂੰ ਮੌਕਾ ਦੇ ਦਿਓ ਮੌਕਾ ਦੇ ਦੇ ਕੇ ਆਪਾਂ ਬਰਬਾਦ ਕਰਨਾ ਆਪਣੇ ਆਪ ਨੂੰ ਆਪਣੇ ਤਾਂ ਸਿਆਣਾ ਹੀ ਗੁਜਰਾਤੀ ਹੈ ਕੱਲੇ ਇੱਕ ਮੋਦੀ ਨੂੰ ਵੋਟ ਪਾਉਂਦੇ ਆ ਕੋਈ ਸਾਨੂੰ ਲੋੜ ਹੀ ਨਹੀਂ ਕਿਸੇ ਚੀਜ਼ ਦੀ ਤੁਹਾਨੂੰ ਆਪਣੀ ਆਪਣੀ ਜਥੇਬੰਦੀ ਹੈ ਆਪਣੀ ਫੌਜ ਹੈ ਆਪਣੀ ਪਾਰਟੀ ਹੈ ਜਿਹੜਾ ਆਪਣਾ ਦੁੱਖ ਸੁੱਖ ਦਾ ਸਾਥੀ ਹੈ ਆਪਾਂ ਆਪਾਂ ਕੇ ਚੋਣੇ ਬਦਲਾ ਇਸ ਕਰਕੇ ਆਪਾਂ ਦੇਖ ਹੀ ਲਿਆ ਕਿੰਨਾ ਧੋਖਾ ਹੋ ਗਿਆ ਆ ਭਗਵੰਤ ਮਾਨ ਬੇਈਮਾਨ ਸ਼ਰਾਬੀ ਆ ਦੋ ਸਾਥੀਆਂ ਕਰਤੂਤਾ ਦੇਖ ਲਈਆਂ ਕਹਿੰਦਾ ਕੀ ਹੁੰਦਾ ਸੀ ਕਰਕੇ ਕੀ ਦਿਖਾਇਆ ਐਸ ਕਰਕੇ ਆਓ ਅੱਜ ਪੰਜਾਬ ਪਚੌਰ ਯਾਤਰਾ ਵਿੱਚ ਬੜੋਸਾ ਬਣਾਓ ਜਿਵੇਂ 92 ਸੀਟਾਂ ਦਿੱਤੀਆਂ ਸੀ ਉਹ ਵਿੱਚ 13 ਦੀਆਂ 13 ਪਾਰਲੀਮੈਂਟ ਦੇ ਨੰਗੀ ਜਮਾਨਤਾ ਜੱਤ ਕਰਾਓ ਤੇ ਆਪਣੀ ਕੌਮ ਦੀ ਜਥੇਬੰਦੀ ਨੂੰ ਜਿਤਾਓ ਫਿਰ ਤੁਹਾਡੀ ਤੁਹਾਨੂੰ ਦੇਖੋਗੇ ਅਸੀਂ ਲੜਾਈ ਲੜਾਂਗੇ ਤੇ ਆਪਾਂ ਪੰਜਾਬ ਨੂੰ ਵਾਪਸ